ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਇਹ ਕਹਿੰਦਾ ਮਿੰਟ ਮੇਰੀ ਗੱਲ ਸੁਣ ਕੇ ਜਾਇਓ। ਇਹ ਮੁੰਡਾ ਆਪਣਾ ਕੈਮਰਾਮੈਨ ਮੈਨੂੰ ਕਹਿੰਦਾ, ਜੀ ਇਹ ਜਿਹੜਾ ਆਹ ਲੱਖੇ ਸਿਧਾਣੇ ਦਾ ਰੌਲਾ ਚੱਲਦਾ ਗਾ ਕਬੱਡੀ ਕਮੈਂਟੇਟਰ, ਕਬੱਡੀ ਖਿਡਾਰੀਆਂ ਨਾਲ ਵੀ, ਹੈ ਨਾ, ਵੀ ਇਹ ਟੀਕੇ ਲਾ ਕੇ ਖੇਡਦੇ ਨੇ, ਨਸ਼ਾ ਕਰਕੇ ਖੇਡਦੇ ਨੇ, ਕੀ ਇਹ ਗੱਲ ਸੱਚ ਆ? ਮੈਂ ਮੁੰਡੇ ਨੂੰ ਗੱਲ ਦੱਸਣ ਲੱਗਿਆ ਸੀ, ਉਹ ਤੁਹਾਡੇ ਲਈ ਵੀ ਮੇਰੇ ਮੁੰਡੇ ਨੂੰ ਮੈਂ ਗੱਲ ਦੱਸੀ ਆ, ਮੈਂ ਤੁਹਾਨੂੰ ਵੀ ਦੱਸਣ ਲੱਗਿਆ ਗਾ। ਦੇਖੋ ਜੀ, ਪੂਰੇ ਭਾਰਤ ਦੇ ਵਿੱਚ, ਪੰਜਾਬ ਵਿੱਚ ਖਾਸ ਕਰਕੇ ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਬੰਦਾ ਗਾ ਜਿਹੜਾ ਹਰ ਪਾਸਿਓਂ ਸੱਚਾ ਗਾ, ਹਰ ਪਾਸਿਓਂ ਸਹੀ ਆ ਉਹ, ਚਾਹੇ ਕਬੱਡੀ ਦੇ ਪੱਧਰ ਤੇ ਲਾ ਲਓ ਜਾਂ ਰਾਜਨੀਤਿਕ ਪੱਧਰ ਤੇ ਲਾ ਲਓ ਜਾਂ ਸਮਾਜ ਸੇਵੀ 'ਚ ਲਾ ਲਓ ਜਾਂ ਸਿੱਖੀ ਪ੍ਰਚਾਰ ਤੇ ਲਾ ਲਓ। ਜਿਹੜਾ ਬੰਦਾ ਸਾਰੀ ਦਿਹਾੜੀ ਇਹੀ ਗੱਲ ਤੇ ਰੌਲਾ ਪਾਉਂਦਾ ਰਿਹਾ ਹਰ ਵਕਤ ਕਿ ਜੀ ਤੁਹਾਡਾ DNA ਬਦਲ ਗਿਆ ਜੀ, ਤੁਹਾਡਾ DNA ਬਦਲ ਗਿਆ, ਉਹਨੂੰ ਮੈਂ ਪੁੱਛਾਂ ਕਿ ਫਤਿਹਗੜ੍ਹ ਸਾਹਿਬ ਜਾ ਕੇ ਦੇਖ ਲੈ, 1 ਕਰੋੜ ਦੇ ਕਰੀਬ ਲੋਕਾਂ ਦਾ ਇਕੱਠ ਸੀ ਉੱਥੇ, ਜਿਹਦੇ ਵਿੱਚ 50% ਤੋਂ ਜ਼ਿਆਦਾ ਨੌਜਵਾਨ ਸੀ ਸਾਡੇ ਪੰਜਾਬ ਦੇ। ਔਰ ਕਬੱਡੀ ਖਿਡਾਰੀ ਵੀ ਮਾੜੇ ਨੇ, ਪ੍ਰਕਾਸ਼ ਸਿੰਘ ਬਾਦਲ ਵੀ ਮਾੜਾ ਗਾ, ਅਕਾਲੀ ਦਲ ਵੀ ਮਾੜਾ, ਉਹਨਾਂ ਨੂੰ ਵੀ ਗਾਲਾਂ ਕੱਢਤੀਆਂ, ਮਲੂਕਾ ਵੀ ਮਾੜਾ, ਉਹਨਾਂ ਨੂੰ ਵੀ ਗਾਲਾਂ ਕੱਢਤੀਆਂ, ਕਾਂਗਰਸ ਮਾੜੀ ਆ, ਉਹਨਾਂ ਨੂੰ ਵੀ ਗਾਲਾਂ ਕੱਢਿਆ ਆ, ਭਗਵੰਤ ਮਾਨ ਨੂੰ ਚੰਗਾ ਕਹਿੰਦਾ ਸੀ, ਭਗਵੰਤ ਮਾਨ ਨੂੰ ਵੀ ਗਾਲਾਂ ਕੱਢਤੀਆਂ, ਠੀਕ ਆ ਨਾ। ਹੁਣ ਕਬੱਡੀ ਖਿਡਾਰੀ ਆ ਗਏ, ਉਹ ਵੀ ਮਾੜੇ ਨੇ, ਹਰ ਇੱਕ ਮਾੜਾ। ਤੇ ਜਿੱਥੇ ਚੰਗਾ ਪੂਰੀ ਦੁਨੀਆ ਦਾ ਇੱਕੋ ਬੰਦਾ ਚੰਗਾ, ਉਹ ਆ ਲੱਖਾ ਸਿਧਾਣਾ, ਕਿਉਂਕਿ ਉਹ ਕਿਸੇ ਗਰੀਬ ਦੀ ਟਰਾਲੀ ਘੇਰ ਕੇ ਤਾਂ ਗੁੜ ਰੋਕ ਸਕਦਾ ਵੀ ਇਹ ਤੁਹਾਡਾ ਯੂਪੀ ਤੋਂ ਬਣਿਆ ਪਿਆ, ਪਰ ਉਹਦੇ ਪਿੰਡ ਜਿਹੜੀਆਂ ਦੁਕਾਨਾਂ ਤੇ ਗੁੜ ਪਿਆ, ਉਹ ਵੀ ਉਹੀ ਯੂਪੀ ਤੋਂ ਆਉਂਦਾ ਗਾ। ਉੱਥੇ ਨਹੀਂ ਜਾਣ ਦੀ ਹਿੰਮਤ ਹੈਗੀ ਉਹਦੀ, ਕਿਉਂ? ਅਗਲੇ ਕੋਲ ਡੰਡਾ ਹੁੰਦਾ ਉਹਨਾਂ ਕੋਲੇ। ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੇ ਵੀ ਬੰਦਾ ਕੋਈ ਵੀ ਲੱਖੇ ਸਿਧਾਣੇ ਨਾਲ, ਹਨਾ, ਕੋਈ ਇਸ ਤਰ੍ਹਾਂ ਦੀ ਚੀਜ਼ ਆ ਨਾ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਪੂਰੀ ਦੁਨੀਆ ਦੇ ਵਿੱਚ ਇੱਕ ਇੱਕ ਬੰਦਾ ਹੈਗਾ ਸੱਚਾ, ਲੱਖਾ ਸਿਧਾਣਾ, ਠੀਕ ਹੈ ਨਾ। ਬਾਕੀ ਸਾਰੇ ਲੋਕ ਝੂਠੇ ਨੇ, ਲੱਖਾ ਸਿਧਾਣਾ ਹੀ ਸਹੀ ਹੈਗਾ। ਹਰ ਜਗ੍ਹਾ ਧਰਨੇ ਤੇ ਜਿੱਥੇ ਵੀ ਜਾਂਦਾ, ਉੱਥੇ ਵੀ ਵਿਖਾਲ ਛੇੜਦਾ ਗਾ, ਜਿੱਥੇ ਵੀ ਇਹ ਜਾਂਦਾ, ਇਹਦਾ ਕੰਮ ਹੈਗਾ ਕੰਟਰੋਵਰਸੀ ਖੜ੍ਹੀ ਕਰਨਾ, ਠੀਕ ਹੈ ਨਾ। ਇਸ ਲਈ ਮੇਰੀ ਬੇਨਤੀ ਹੈਗੀ, ਮੈਂ ਮੁੰਡੇ ਨੂੰ ਵੀ ਦੱਸ ਕੇ ਹਟਿਆ ਵੀ ਇਕੱਲਾ ਲੱਖਾ ਸਿਧਾਣਾ ਹੀ ਇਸ ਦੁਨੀਆ ਤੇ ਸੱਚਾ ਸੱਚਾ ਬੰਦਾ ਗਾ। ਬਾਕੀ ਸਭ ਨਸ਼ੇੜੀ ਨੇ, ਕਿਸੇ ਦਾ ਜੂੜਾ ਨਹੀਂ ਰੱਖਿਆ, ਕਿਸੇ ਦਾ ਊੜਾ ਨਹੀਂ ਰੱਖਿਆ, ਕੁਛ ਨਹੀਂ ਰੱਖਿਆ। ਜੋ ਕੁਛ ਰੱਖਿਆ ਗਾ, ਕਿਸੇ ਨੇ ਪਾਣੀ ਨਹੀਂ ਸਾਂਭਿਆ, ਜੋ ਪਾਣੀ ਸਾਂਭਿਆ ਉਹ ਵੀ ਲੱਖੇ ਸਿਧਾਣੇ ਨੇ ਸਾਂਭਿਆ ਗਾ, ਜੂੜਾ ਵੀ ਲੱਖੇ ਸਿਧਾਣੇ ਨੇ ਸਾਂਭਿਆ ਗਾ, ਊੜਾ ਵੀ ਲੱਖੇ ਸਿਧਾਣੇ ਨੇ ਸਾਂਭਿਆ ਗਾ। ਬਾਕੀ ਲੋਕਾਂ ਨੇ ਕੁਛ ਨਹੀਂ ਕੀਤਾ। ਸੋ ਮੇਰੀ ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।